ਮੈਂ ਜ਼ਮੀਨ ਦੇ ਰਿਲੇਟਡ ਦੋ ਵੀਡੀਓ ਪਾਈਆਂ ਸੀਗੀਆਂ, ਕਮੈਂਟ ਆਏ ਨੇ ਕਾਫੀ ਕਿ ਜ਼ਮੀਨਾਂ ਕਈਆਂ ਨੂੰ ਮਜਬੂਰੀ 'ਚ ਵੇਚਣੀਆਂ ਪੈਂਦੀਆਂ ਨੇ, ਕਰਜ਼ਾ ਆ ਜਾਂਦਾ। ਤੁਸੀਂ ਇੱਕ ਛੋਟੀ ਚੀਜ਼ ਸੋਚੋ, ਕਈ ਤੁਸੀਂ ਬੰਦੇ ਦੇਖੇ ਹੋਣਗੇ ਜਿਨ੍ਹਾਂ ਕੋਲ ਘੱਟ ਜ਼ਮੀਨ ਸੀ, ਉਹਨਾਂ ਨੇ ਵੱਧ ਬਣਾ ਲਈ। ਬਾਹਰਲੇ ਮੁਲਕਾਂ ਦੇ ਵਿੱਚ ਲੋਕਾਂ ਕੋਲ ਕਈ ਵਾਰ ਕੁਝ ਵੀ ਨਹੀਂ ਹੁੰਦਾ, ਪਰ ਉਹ ਬੈਂਕ ਤੋਂ ਕਰਜ਼ਾ ਲੈ ਕੇ ਉਹਨੂੰ ਪੇ ਵੀ ਕਰ ਦਿੰਦੇ ਆ, ਉਹੀ ਚੀਜ਼ਾਂ ਉਹੀ ਘਰ ਤੋਂ ਇੱਕ ਹੋਰ ਘਰ ਵੀ ਬਣਾ ਲੈਂਦੇ ਆ ਦਿਮਾਗ ਲਾ ਕੇ। ਤੇ ਇੱਕ ਤੇ ਕਰਜ਼ਾ ਸੀ, ਉਹ ਕਹਿੰਦਾ ਬਾਈ ਮੇਰੇ ਕੋਲ ਪੰਜ ਕਿੱਲੇ ਨੇ, ਮੇਰੇ ਤੇ ਕਰਜ਼ਾ ਬਹੁਤ ਆ, ਕਹਿੰਦਾ ਵਿਆਜੂ ਬਹੁਤ ਕੰਮ ਖਰਾਬ ਹੋਇਆ ਹੋਇਆ। ਤੇ ਦੂਜੇ ਬੰਦੇ ਨੇ ਬਹੁਤ ਸਿਆਣੀ ਗੱਲ ਕੀਤੀ, ਉਹ ਕਹਿੰਦਾ ਜੇ ਤੇਰੇ ਕੋਲ ਕਹਿੰਦਾ ਪੰਜ ਨੇ, ਕਹਿੰਦਾ ਇੱਕ ਜਾਂ ਦੋ ਵੇਚ ਕੇ ਕਰਜ਼ਾ ਲਾਹ ਦੇ, ਕਹਿੰਦਾ ਤਿੰਨ ਤਾਂ ਤੇਰੇ ਬਚ ਜਾਣਗੇ। ਪਰ ਉਦੋਂ ਹੋਰ ਇੱਕ ਬਹੁਤ ਵਧੀਆ ਗੱਲ ਉਹਨੇ ਇਹ ਕਹੀ, ਕਹਿੰਦਾ ਪਰ ਗੱਲ ਸੁਣ ਲਾ, ਕਹਿੰਦਾ ਇੱਕ ਗੱਲ ਦਾ ਧਿਆਨ ਰੱਖੀਂ, ਕਹਿੰਦਾ ਜੇ ਤੇਰੀਆਂ ਹਰਕਤਾਂ ਸਹੀ ਨੇ ਨਾ, ਕਹਿੰਦਾ ਫੇਰ ਫਾਇਦਾ, ਜਦ ਕਹਿੰਦਾ ਪੰਜ ਕਿੱਲੇ ਦੇ ਉੱਤੇ ਤੇਰੇ ਤੇ ਕਰਜ਼ਾ ਚੜ੍ਹ ਗਿਆ ਤਾਂ ਫਿਰ ਤੂੰ ਤਿੰਨ ਤੇ ਵੀ ਕਿੱਥੇ ਬਚਾ ਲੇਂਗਾ। ਮਤਲਬ ਸੋਚ ਕੇ ਨਹੀਂ ਚੱਲਣਾ, ਮਨੀ ਮਾਈਂਡਡ ਨਹੀਂ ਹੋਣਾ। ਹੁਣ ਵਿਆਹ ਆਉਂਦੇ ਨੇ ਦਸੰਬਰ 'ਚ ਹੀ, ਦੇਖ ਲਿਓ ਕਿਵੇਂ ਸ਼ਾਹੀ ਵਿਆਹ ਕਰਨੇ ਨੇ ਲੋਕਾਂ ਨੇ। ਜਿੱਥੇ ਅੱਗੇ ਲੋਕ ਪੁਰਾਣੇ ਟਰੈਕਟਰਾਂ ਨਾਲ, ਜਿਵੇਂ ਸਾਡੇ ਕੋਲ ਅੱਗੇ ਛੱਤੀ ਸੌ ਸੀਗਾ, ਉਹਦੇ ਨਾਲ ਹੀ ਬਹੁਤ ਟਾਈਮ ਖੇਤੀ ਕਰੀ ਜਾਂਦੇ ਸੀ, ਵਿੱਚੇ ਪੁਰਾਣੇ ਟਾਇਰਾਂ ਨਾਲੇ, ਹੁਣ ਬੜੇ ਬੜੇ ਟਾਇਰ ਪੈਂਦੇ ਨੇ। ਜਿਹਦੇ ਕੋਲ ਪੰਜ ਕਿੱਲੇ ਨੇ ਉਹ ਵੀ ਐਡਾ ਟਰੈਕਟਰ ਲੈਂਦਾ ਜਿਵੇਂ ਪੰਜਾਹ ਕਿੱਲੇ ਹੁੰਦੇ ਨੇ, ਇੰਨੀ ਖੇਤੀ ਕਰਨੀ ਹੁੰਦੀ ਆ। ਸੋ ਇਹ ਸਾਰੀਆਂ ਚੀਜ਼ਾਂ ਤੇ ਤਾਂ ਖਰਚਿਆਂ ਦਾ ਕੰਟਰੋਲ ਆਪਾਂ ਕਰ ਸਕਦੇ ਹਾਂ ਨਾ। ਜਿਹਦੇ ਕੋਲ ਕੁਛ ਨਹੀਂ ਹੁੰਦਾ ਜੀ ਉਹ ਬਣਾ ਲੈਂਦਾ, ਜਿਹਦੇ ਕੋਲ ਹੁੰਦਾ ਉਹ ਸਾਰੀ ਗਵਾ ਆਉਂਦਾ। ਫਰਕ ਕਿੱਥੇ ਆ? ਫਰਕ ਤਾਂ ਮਾਈਂਡ ਸੈੱਟ 'ਚ ਹੀ ਆ ਨਾ। ਕੁਛ ਤਾਂ ਗਲਤ ਕਰਦੀ ਆ, ਅਵੇਅਰਨੈਸ ਨਹੀਂ ਹੈਗੀ ਜਾਂ ਨੌਲੇਜ ਨਹੀਂ ਹੈਗੀ। ਤਾਂ ਚੈਟ ਜੀਪੀਟੀ ਵਗੈਰਾ ਤੁਹਾਨੂੰ ਬੁੱਕਸ ਪੜ੍ਹ ਪੜ੍ਹ ਦੱਸ ਦੂਗੀ, ਆਡੀਓ ਬੁੱਕਸ ਪੜ੍ਹੋ, ਦਿਮਾਗ ਸੋਚੋ ਵੀ ਪੈਸਾ ਬਣਾਉਣਾ ਕਿਵੇਂ ਆ, ਕਿਵੇਂ ਸੇਵ ਕਰਨਾ।